ਆ ਮੇਰਾ ਹਾਰਮੋਨੀਅਮ ਹੈ ਇਹ ਹਾਰਮੋਨੀਅਮ ਮੇਰਾ ਬਿਕਾਊ ਹੈ ਆਹਾ ਅੱਜ ਅਗਰੰਥੀ ਸਿੰਘ ਆਲਾ ਜਿਹੜਾ ਸੋਪਾ ਹੁੰਦਾ ਹੈ ਇਹ ਵੀ ਮੈਂ ਤਿਆਗਦਾਂਗਾ ਸੰਗਤ ਜੀ ਆ ਲੋ ਮੇਰਾ ਪਰਿਵਾਰ ਜਿੱਥੇ ਰੁਕੇ ਗਏ ਮੇਰੇ ਬੱਚੇ ਮੇਰੇ ਬੱਚੇ ਰੁਕੇ ਗਏ ਜਿੱਥੇ ਮੈਂ ਕਿੱਥੇ ਜਾਵਾਂ ਮੈਂ ਰੋਣਾ ਨਹੀਂ ਸੀ ਚਾਹਤਾ ਪਰ ਇਹਨਾਂ ਨੇ ਮੈਨੂੰ ਮਜੂਰ ਕਰ ਦਿੱਤਾ ਕਿਉਂ ਬੱਥੇ ਗਰੰਥੀ ਕਿ ਉਮਰ ਕਾ ਕੌਮ ਇੰਨੀ ਧੱਕੇ ਸਿੱਧੇ ਚੱਲੀ ਜਾਊਗਾ ਓਏ ਪੁੱਜੜੋ ਤੁਸੀਂ ਮੇਰੇ ਪਿੱਛੇ ਨਾ ਭੇਖਾ ਆ ਗਏ ਇਹ ਵੀਡੀਓ ਬਣਾਉਣ ਦਾ ਜੋ ਮੇਰਾ ਮਕਸਦ ਹੈ ਉਹ ਕੇਵਲ ਤੇ ਕੇਵਲਾ ਆਪਣੀਆਂ ਮਜਬੂਰੀਆਂ ਤੁਹਾਡੇ ਸਾਹਮਣੇ ਰੱਖਣੀਆਂ ਜੋ ਸਾਡੇ ਨਾਲ ਪੀਤ ਰਹੀਆਂ ਨੇ ਮੈਂ ਕਿਸੇ ਵੀ ਬਾਦ ਵਿਵਾਦ ਨੂੰ ਬਣਾਉਣਾ ਨਹੀਂ ਚਾਹੁੰਦਾ ਅਤੇ ਨਾ ਹੀ ਮੈਂ ਗੁਰੂ ਘਰ ਨੂੰ ਜਾਂ ਸਿੱਖ ਕੌਮ ਨੂੰ ਕੋਈ ਬਦਨਾਮ ਕਰਨ ਲਈ ਇਹ ਜਦ ਕਦਮ ਚੁੱਕਣਾ ਚਾਹੁੰਦਾ ਸੀ ਪਰ ਮੇਰੀ ਅੱਤ ਦੀ ਮਜਬੂਰੀ ਹੋ ਗਈ ਜੋ ਮੈਨੂੰ ਇਹ ਵੀਡੀਓ ਬਣਾਉਣੀ ਪੈ ਰਹੀ ਹੈ ਅਤੇ ਬੇਨਤੀ ਕਰਾਂਗਾ ਇਹ ਵੀਡੀਓ ਤੁਸੀਂ ਕਿਰਪਾ ਕਰਕੇ ਸ਼ੇਅਰ ਕਰਕੇ ਜੋ ਸਿੱਖ ਧਰਮ ਦੇ ਭਾਈ ਅਮਰਪਾਲ ਸਿੰਘ ਜੀ ਮੈਰੋ ਨੇ ਸਰਦਾਰ ਜਗਦੀਪ ਸਿੰਘ ਜੀ ਥਲੀ ਪੱਤਰਕਾਰ ਵੀਰ ਜੀ ਨੇ ਸਿਮਰ ਜੋਤ ਸਿੰਘ ਜੀ ਮੱਕੜ ਹਰਪ੍ਰੀਤ ਸਿੰਘ ਜੀ ਮਖੋ ਵਰਜਿੰਦਰ ਸਿੰਘ ਜੀ ਪਰਵਾਨਾ ਸੋ ਜਿਨ੍ਹਾਂ ਦੀਆਂ ਵੀਡੀਓ ਮੈਂ ਅਕਸਰ ਦੇਖਦਾ ਰਹਿਣਾਗਾ ਸ਼ਾਇਦ ਉਹ ਇਸ ਵਿਸ਼ੇ ਦੇ ਵਿੱਚ ਮੇਰੀ ਕੁਝ ਮਦਦ ਕਰਨ ਤੇ ਕੱਲੀ ਮੇਰੀ ਮਦਦ ਨਹੀਂ ਹੈ ਕੱਲੀ ਮੇਰੀ ਆਵਾਜ਼ ਨਹੀਂ ਹੈ ਮੇਰੇ ਪਿੱਛੇ ਪਤਾ ਨਹੀਂ ਕਿੰਨੇ ਕੁ ਗਰੰਥੀਆਂ ਦਾ ਇਹੀ ਹਾਲ ਹੈ ਕਿੰਨੇ ਕੁ ਰਾਕੀਆਂ ਦਾ ਇਹੀ ਹਾਲ ਹੈ ਕੱਲੀ ਮੇਰੀ ਆਵਾਜ਼ ਨਹੀਂ ਹੈ ਮੇਰੇ ਪਿੱਛੇ ਹਜ਼ਾਰਾਂ ਸੈਂਕੜੇ ਗਰੰਥੀਆਂ ਦਾ ਇਹ ਆਵਾਜ਼ ਉਹਨਾਂ ਦੀ ਵੀ ਹੈ ਸੋ ਮੈਂ ਗੱਲਬਾਤ ਸ਼ੁਰੂ ਕਰਨਾ ਚਾਹੁੰਨਾ ਤੇ ਤਕਰੀਬਨ 20 ਸਾਲ ਪਹਿਲਾਂ ਜਦ ਮੈਂ ਕੀਰਤਨ ਸਿੱਖ ਰਿਹਾ ਸੀ ਤਾਂ ਉਸ ਵੇਲੇ ਸਾਡੇ ਇਲਾਕਾ ਜਿਹੜਾ ਹੈ ਮਾਲਵਾ ਦੇ ਵਿੱਚ ਬਰਨਾਲਾ ਮਾਨਸਾ ਉਸ ਇਲਾਕੇ ਦੇ ਵਿੱਚ ਸਰਸੇ ਵਾਲੇ ਦਾ ਬਹੁਤ ਪ੍ਰਭਾਵ ਸੀਗਾ ਚਾਰੇ ਪਾਸੇ ਉਹਨਾਂ ਦੀਆਂ ਨਾਮ ਚਰਚਾ ਹੁੰਦੀਆਂ ਸਨ ਤਾਂ ਉਹਨਾਂ ਦੇ ਪੈਰੋਕਾਰਾਂ ਨੇ ਉਹਨਾਂ ਦੇ ਡੇਰਾ ਪ੍ਰੇਮੀਆ ਨੇ ਮੇਰੇ ਨਾਲ ਸੰਪਰਕ ਕੀਤਾ ਤੇ ਮੈਨੂੰ ਕਿਹਾ ਤੁਹਾਡੀ ਆਵਾਜ਼ ਅੱਛੀ ਹੈ ਸੁਰ ਦਾ ਤੁਹਾਨੂੰ ਗਿਆਨ ਹੈ ਤੁਸੀਂ ਸਾਡੇ ਨਾਲ ਚੱਲਿਆ ਕਰੋ ਦੇਰ ਦੇ ਵਿੱਚ ਚੱਲਿਆ ਕਰੋ ਉੱਥੇ ਆਪਾਂ ਨਾਮ ਚਰਚਾ ਕਰਿਆ ਕਰਾਂਗੇ ਸਾਡਾ ਭਜਨ ਗਾਇਆ ਕਰੋ ਸਾਡੇ ਗੁਰੂ ਦਾ ਭਜਨ ਗਾਇਆ ਕਰੋ ਤੇ ਤੁਹਾਨੂੰ ਪੈਸੇ ਵੀ ਦੇਵਾਂਗੇ ਜਦ ਕਿ ਉਸ ਵੇਲੇ ਸਾਨੂੰ ਮੇਰੇ ਪਰਿਵਾਰ ਨੂੰ ਪੈਸੇ ਦੀ ਮਾਇਆ ਦੀ ਅਤ ਦੀ ਜ਼ਰੂਰਤ ਸੀ ਗਰੀਬੀ ਦੇ ਨਾਲ ਅਸੀਂ ਜੂਝ ਰਹੇ ਸੀ ਸਿਰ ਤੇ ਪਿਓ ਦਾ ਛਾਇਆ ਨਹੀਂ ਸੀਗਾ ਤੇ ਪੜਾਈ ਦੇ ਵਾਸਤੇ ਵੀ ਜਾਂ ਹੋਰ ਕੰਮਾਂ ਵਾਸਤੇ ਵੀ ਬਹੁਤ ਜੋ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ ਪਰ ਮੈਂ ਕਿਹਾ ਨਹੀਂ ਮੈਂ ਕਿਹਨੂੰ ਸਿੱਖ ਰਿਹਾ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਗੁਰੂ ਨਾਨਕ ਦਾ ਜਾਸੀ ਕਰਾਂਗਾ ਸਮੁੱਖ ਦੀ ਗੱਲ ਮੈਂ ਉਸ ਵੇਲੇ ਉਹਨਾਂ ਦੀ ਗੱਲ ਨਹੀਂ ਮੰਨੀ ਕਿਉਂਕਿ ਮੇਰੇ ਜਮੀਰ ਨੇ ਮੈਨੂੰ ਇਜਾਜ਼ਤ ਨਹੀਂ ਦਿੱਤੀ ਮੈਨੂੰ ਇਧਰ ਹੀ ਬੜਾ ਸ਼ਾਂਤ ਸੀਗਾ ਸੋ ਅੱਜ ਦੇ ਹਾਲਾਤ ਨੇ ਜਿਹੜੇ ਅੱਜ ਮਿਤੀ 18 3 2025 ਦੇ ਇਸ ਸਮੇਂ ਦੇ ਵਿੱਚ ਮੈਂ ਆਪਣੇ ਹੋਸ਼ੋ ਹਵਾਸ ਦੇ ਵਿੱਚ ਇਹ ਗੱਲਾਂ ਜੋ ਕਰ ਰਿਹਾ ਹਾਂ ਮੇਰੇ ਤੇ ਕਿਸੇ ਦਾ ਦਬਾਅ ਨਹੀਂ ਹੈ ਕਿਸੇ ਦਾ ਪ੍ਰੈਸ਼ਰ ਨਹੀਂ ਹੈ ਮੈਂ ਸਿਰਫ ਆਪਣੀਆਂ ਭਾਵਨਾਵਾਂ ਮੇਰੇ ਪਿੱਛੇ ਹਜ਼ਾਰਾਂ ਗ੍ਰੰਥਾਂ ਗ੍ਰੰਥੀ ਸਿੰਘਾਂ ਦੀਆਂ ਮੁਸੀਬਤਾਂ ਅਤੇ ਉਹਨਾਂ ਦੀਆਂ ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਕਰਨਾ ਚਾਹੁੰਦਾ ਹਾਂ ਮੈਂ ਲੁਧਿਆਣਾ ਦੇ ਇੱਕ ਨਿੱਜੀ ਗੁਰਦੁਆਰਾ ਗੁਰਦੁਆਰਾ ਸ੍ਰੀ ਦੁਖਨਵਾਰਨ ਸਾਹਿਬ 22 ਫੁੱਟੀ ਰੋਡ ਆਨੰਦਨਗਰ ਹੈਬੋਬਾਲ ਦੇ ਵਿੱਚ ਅੱਜ ਤੋਂ ਤਕਰੀਬਨ ਅ 16 7 2024 ਨੂੰ ਪ੍ਰਬੰਧਕ ਕਮੇਟੀ ਦੇ ਨਾਲ رابطہ ਕਾਇਮ ਕਰਨ ਤੋਂ ਬਾਅਦ ਉਹਨਾਂ ਨੂੰ 2-3 ਦਿਨ ਚੰਗੀ ਤਰ੍ਹਾਂ ਟਰਾਈ ਦੇ ਕੇ ਆਪਣਾ ਕੀਰਤਨ ਕਥਾ ਆਦਾਸ ਹੁਕਮਨਾਮਾ ਜੋ ਵੀ ਗੁਰੂ ਘਰ ਦੇ ਵਿੱਚ ਮਰਜ਼ਾਦਾ ਹੁੰਦੀ ਹੈ ਉਹਨੂੰ ਮੈਂ ਟਰਾਈ ਦੇ ਕੇ ਉਨ੍ਹਾਂ ਦੇ ਨਾਲ ਜੋ ਉਨ੍ਹਾਂ ਨੇ ਮੈਨੂੰ ਪਾਸ ਕੀਤਾ ਅਤੇ ਮੈਂ ਉਹਨਾਂ ਨਾਲ ਜਦੋਂ ਤੇ رابطہ ਸਾਂਝਾ ਕਰ ਰਿਹਾ ਸੀ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ ਤਾਂ ਇਹ ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਤੁਸੀਂ ਕਿਰਪਾ ਕਰਕੇ ਮੈਨੂੰ ਜੋ ਤੁਹਾਡੇ ਗੁਰਦੁਆਰਾ ਸਾਹਿਬ ਦੀਆਂ ਸ਼ਰਤਾਂ ਨੇ ਗੁਰਦੁਆਰਾ ਸਾਹਿਬ ਦੇ ਤੁਹਾਡੇ ਜੋ ਵੀ ਨਿਯਮ ਨੇ ਉਹ ਮੈਨੂੰ ਲਿਖਤੀ ਰੂਪ ਦੇ ਵਿੱਚ ਦਿੱਤੇ ਜਾਣ ਕਿਉਂਕਿ ਸਾਡੇ ਨਾਲ ਇਹ ਬਹੁਤ ਹੁੰਦਾ ਹੈ ਕਿ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ ਤੇ ਬਾਅਦ ਦੇ ਵਿੱਚ ਟੋਕਾ ਟਕਾਈ ਸ਼ੁਰੂ ਹੋ ਜਾਂਦੀ ਹੈ ਤਾਂ ਪਰਵੰਤਕ ਮੈਨੂੰ ਸਾਰੇ ਕਿਉਂਕਿ ਬਜ਼ੁਰਗ ਸਨ 70 ਸਾਲ ਤੋਂ ਲੈ ਕੇ 85 ਸਾਲ ਤੱਕ 85 ਸਾਲ ਦੇ ਪ੍ਰਧਾਨ ਹਨ ਉਹਨਾਂ ਦੀ ਉਮਰ 85 ਸਾਲ ਦੀ ਹੈ ਤੇ ਉਹਨਾਂ ਨੇ ਮੈਨੂੰ ਆਸਵਾਸਨ ਦਿੱਤਾ ਕੋਈ ਗੱਲ ਨਹੀਂ ਸਾਡੇ ਇੱਥੇ ਐਸੀ ਕੋਈ ਗੱਲ ਨਹੀਂ ਹੈ ਆਪਾਂ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦਾ ਨਹੀਂ ਤੱਕਾ ਹੋਵੇਗਾ ਮੈਂ ਪਹਿਲਾਂ ਹੀ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਮਾਇਆ ਦੀ ਕੋਈ ਗੱਲ ਨਹੀਂ ਹੈ ਮਾਇਆ ਘੱਟ ਵੱਧ ਚੱਲ ਜਾਂਦੀ ਹੈ ਪਰ ਮਾਨ ਸਨਮਾਨ ਉਹ ਸਾਡਾ ਪੂਰਾ ਬਰਕਰਾਰ ਰਹਿਣਾ ਚਾਹੀਦਾ ਹੈ ਸੋ ਅੱਗੇ ਇਹ ਬੈਂਤੀਆ ਤੋਂ ਬਾਅਦ ਮੈਂ ਡਿਊਟੀ ਜਦੋਂ ਸ਼ੁਰੂ ਕੀਤੀ ਤਾਂ ਕੁਝ ਦਿਨ ਹੀ ਬੀਤੇ ਨੇ ਤੇ ਮੈਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ ਇੱਕ ਕੋਈ ਕਮਰਾ ਹੈ ਮੇਰੇ ਕੋਲ ਨਾਲ ਹੀ ਲੈਟਰਨ ਬਾਥਰੂਮ ਅਟੈਚ ਹੈ ਤੇ ਮੈਂ ਪ੍ਰਬੰਧਕਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਗਰਮੀ ਬਹੁਤ ਹੈ ਜੀ ਬੱਚੇ ਬਹੁਤ ਪਰੇਸ਼ਾਨ ਹੁੰਦੇ ਨੇ ਕੋਈ ਕਮਰਾ ਚੜਦੀ ਤੱਕ ਵੀ ਸਿੱਧੀ ਅੰਦਰ ਆਉਂਦੀ ਹੈ ਲੈਂਦੀ ਤੱਕ ਵੀ ਸਿੱਧੀ ਅੰਦਰ ਆਉਂਦੀ ਹੈ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਤੇ ਬੱਚੇ ਮੇਰੇ ਛੋਟੇ ਨੇ ਜੇਕਰ ਤੁਸੀਂ ਕੋਲਰ ਦਾ ਇੰਤਜ਼ਾਮ ਕਰਦੇ ਹੋ ਤਾਂ ਇਹਨਾਂ ਨੇ ਕਹਿ ਦਿੱਤਾ ਕੋਈ ਗੱਲ ਨਹੀਂ ਕੁਲਰ ਦਾ ਇੰਤਜ਼ਾਮ ਤੁਹਾਨੂੰ ਕਰ ਦੇਵਾਂਗੇ ਤਾਂ ਸ਼ਾਮ ਤੱਕ ਮੇਰੇ ਕੋਲ ਕੁਲਰ ਸੇਵਾਦਾਰਾਂ ਦੇ ਉੱਪਰ ਪਹੁੰਚਾ ਤਾ ਕਰ ਦਿੱਤਾ ਜਿਹੜਾ ਸਕੂਲਰ ਦਿੱਤਾ ਉਹਦੀ ਫੋਟੋ ਤੁਹਾਡੇ ਨਾਲ ਉੱਪਰ ਨਾਲ ਚੱਲ ਰਹੀ ਹੈ ਕਿ ਕਿਹੋ ਜਿਹਾ ਕੁਲਰ ਦਿੱਤਾ ਉਹ ਸਕੂਲਰ ਦੇ ਵਿੱਚ ਨਾ ਤਾਂ ਪਾਣੀ ਪੈਂਦਾ ਸੀ ਨਾ ਉਹਦੀ ਇੱਕ ਟਾਕੀ ਜੀ ਵੀ ਹੈ ਨਹੀਂ ਸੀ ਅਤੇ ਇੰਨੀ ਆਵਾਜ਼ ਕਰਦਾ ਸੀਗਾ ਜਿਸ ਦੇ ਜਿਸ ਨੂੰ ਲਾ ਕੇ ਸੌਣਾ ਬਹੁਤ ਔਖਾ ਹੋ ਗਿਆ ਸੀ ਬੱਚੇ ਵੀ ਬੜੇ ਪਰੇਸ਼ਾਨ ਹੁੰਦੇ ਸੀਗੇ ਤੋ ਮੈਨੂੰ ਜਦੋਂ ਪਤਾ ਲੱਗਿਆ ਕਿ ਇਹਨਾਂ ਨੇ ਕੁਝ ਕਰਨਾਂ ਲਈ ਤੇ ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ ਕਿ ਤੁਸੀਂ ਕਿਰਪਾ ਕਰਕੇ ਜੇ ਇਹ ਕਰ ਦੋ ਮੈਂ ਏਸੀ ਲਵਾ ਲੈਣਾ ਆਪਣੇ ਪੈਸਿਆਂ ਦਾ ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਉਹਨਾਂ ਨੇ ਮੈਨੂੰ ਇਸ ਗੱਲ ਦੀ ਇਜਾਜ਼ਤ ਦੇ ਦਿੱਤੀ ਦੇ ਮੈਂ ਏਸੀ ਲਵਾ ਲਿਆ ਉਹ ਮੈਨੂੰ ਪਤਾ ਮੈਂ ਕਿਵੇਂ ਲਵਾਇਆ ਤਾਂ ਇਹਨਾਂ ਨੇ ਕੁਝ ਦੂਸਰੇ ਮੈਂਬਰਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਏਸੀ ਦਾ ਕਿ ਇਹਨਾਂ ਨੇ ਏਸੀ ਵੀ ਲਵਾ ਲਿਆ ਇਨਾਂ ਨੇ ਮੈਂ ਆਪਣੇ ਪੈਸਿਆਂ ਦੀ ਰਸੀ ਲਵਾਇਆ ਤੇ ਇਨਾਂ ਨੇ ਗੁਰੂ ਘਰ ਦੇ ਪੈਸਿਆਂ ਦਾ ਬਾਹਰ ਇੱਕ ਸਬ ਮਿਟਰ ਲਵਾ ਦਿੱਤਾ ਕਿ ਭਾਈ ਸਾਹਿਬ ਬਿੱਲ ਦੇਣਾ ਪਵੇਗਾ ਚਲੋ ਮੈਂ ਮਜਬੂਰ ਸੀ ਮੈਂ ਕਿਹਾ ਕੋਈ ਗੱਲ ਨਹੀਂ ਜੇ ਬਿੱਲ ਵੀ ਦੇ ਦੇਵਾਂਗੇ ਹੁਣ 10000 ਤਨਖਾਹ ਆ ਗਈ ਇਹਦੇ ਵਿੱਚੋਂ ਮੈਂ ਬਿੱਲ ਦਮਾਂ ਤੇ じゃ ਹੋਰ ਆਪਣੇ ਖਰਚੇ ਪੂਰੇ ਕਰਾਂ ਅੱਗੇ ਮੈਂ ਫੇਰ ਚੁੱਪ ਰਿਹਾ ਕੋਈ ਗੱਲ ਨਹੀਂ ਤਾਂ ਇੱਕ ਮਿੰਟ ਸੋ ਇਨਾਂ ਪ੍ਰਬੰਧਕਾਂ ਨੂੰ ਮੈਨੂੰ ਇੱਕ ਬਾਹਰ ਕਮਰੇ ਦੇ ਸਬਮਿਟ ਲਗਾ ਦਿੱਤਾ ਗਿਆ ਕਿ ਇਹਨੂੰ ਬਿੱਲ ਦੇਣਾ ਪਵੇਗਾ ਚਲਕਿ ਗੁਰਦੁਆਰਾ ਸਾਹਿਬ ਦੇ ਵਿੱਚ ਵੀ AC ਲੱਗੇ ਹੋਏ ਨੇ ਬਕਾਇਦਾ ਤੌਰ ਤੇ ਦਫ਼ਤਰ ਦੇ ਵਿੱਚ ਵੀ ਇੱਕ AC ਲੱਗਾ ਹੋਇਆ ਹੈ ਜਿਸ ਦੇ ਵਿੱਚ ਪ੍ਰਬੰਧਕ ਸਾਰਾ ਦਿਨ ਬੈਠ ਕੇ ਜੋ ਉਹਨਾਂ ਨੇ ਅਖਬਾਰ ਪੜ੍ਹਨਾ ਹੈ ਮੋਬਾਈਲ ਦੇਖਣਾ ਹੈ ਜਾਂ ਕੈਮਰੇ ਚੈੱਕ ਕਰਨੇ ਨੇ ਉਹਨਾਂ ਵਾਸਤੇ ਦਾ ਸ਼ੂਟ ਹੈ ਪਰ ਗਰੰਥੀ ਸਿੰਘ ਨੂੰ ਸ਼ੂਟ ਨਹੀਂ ਹੈ ਗਰੰਥੀ ਸਿੰਘ ਨੂੰ ਬਿੱਲ ਦੇਣਾ ਪਵੇਗਾ ਸੋ ਮੈਂ ਫੇਰ ਚੁੱਪ ਰਿਹਾ ਤੇ ਕੁਝ ਦਿਨਾਂ ਬਾਅਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆਇਆ ਸੋ ਮੈਂ ਬੇਨਤੀ ਕਰਾਂਗਾ ਵੀਡੀਓ ਥੋੜੀ ਜਿਹੀ ਲੰਮੀ ਹੋ ਸਕਦੀ ਹੈ ਕਿਉਂਕਿ ਮਜਬੂਰੀ ਹੈ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬਾਰ-ਬਾਰ ਮੌਕਾ ਨਹੀਂ ਮਿਲਦਾ ਤੇ ਮੈਂ ਬਹੁਤ ਦਿਨਾਂ ਦਾ ਸੋਚ ਰਿਹਾ ਸੀ ਵੀ ਕਿਸ ਤਰ੍ਹਾਂ ਕਰਾਂ ਕੀ ਕਰਾਂ ਮੇਰੇ ਕੋਲ ਕੋਈ ਹੋਚਾਰਾ ਨਹੀਂ ਬਸਿਆ ਬਚਿਆ ਤੇ ਤੁਹਾਡੇ ਤੱਕ ਗੱਲ ਪਹੁੰਚਾਉਣ ਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆਇਆ ਇੱਥੇ ਬੀਬੀਆਂ ਵੱਲੋਂ ਹੀ ਪਾਠ ਕੀਤਾ ਜਾਂਦਾ ਸੁਖਮਨੀ ਸਾਹਿਬ ਦਾ ਇਹਨਾਂ ਦੀ ਆਪਣੀ ਮਰਜ਼ਾ ਦਾ ਹੈ ਗੁਰੂ ਘਰ ਦੀ ਬੀਬੀਆਂ ਹੀ ਪਾਠ ਕਰਦੀਆਂ ਨੇ ਬੀਬੀਆਂ ਹੀ ਕੀਰਤਨ ਕਰਦੀਆਂ ਨੇ ਬੀਬੀਆਂ ਹੀ ਅਰਦਾਸ ਕਰਦੀਆਂ ਨੇ ਬੀਬੀਆਂ ਹੀ ਹੁਕਮਨਾਮਾ ਲੈਂਦੀਆਂ ਨੇ ਸੋ ਮੈਂ ਆਪਣਾ ਹੱਕ ਸਮਝਦਾ ਹੋਇਆ ਅੱਜ ਆਪਣਾ ਫਰਜ਼ ਸਮਝਦਾ ਹੋਇਆ ਸਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਤੇ ਜਦੋਂ ਸਮਾਪਤੀ ਵੇਲੇ ਅਰਦਾਸ ਵੇਲੇ ਕਰਨ ਪਹੁੰਚੇ ਆ ਤਾਂ ਸੋਸਾਇਟੀ ਦੀ ਮੁਖੀ ਬੀਬੀ ਨੇ ਮੈਨੂੰ ਕਿਹਾ ਕਿ ਭਾਈ ਸਾਹਿਬ ਸੋ ਤੋਂ ਅਰਦਾਸ ਨਹੀਂ ਹੋਣੀ ਮੈਂ ਕਿਹਾ ਭੈਣ ਜੀ ਇਹਨਾ ਟਾਈਮ ਹੋ ਗਿਆ ਸਮਾਂ ਹੋ ਗਿਆ 25 ਸਾਲ ਮੈਨੂੰ ਇੱਕ ਇਸ ਲਾਈਨ ਦੇ ਵਿੱਚ ਕੋਈ ਗੱਲ ਨਹੀਂ ਮੈਂ ਅਰਦਾਸ ਕਰ ਦੇਵਾਂਗਾ ਸੋ ਮੈਂ ਅਰਦਾਸ ਕਰ ਦਿੱਤੀ ਤਾਂ ਉਸ ਬੀਬੀ ਨੇ ਬਹੁਤ ਜ਼ਿਆਦਾ ਇਸ ਗੱਲ ਦਾ ਇਤਰਾਜ਼ ਕੀਤਾ ਅਤੇ ਪ੍ਰਬੰਧਕਾਂ ਨੂੰ ਆ ਕੇ ਉਹਨੇ ਓ ਸ਼ਿਕਾਇਤਾਂ ਲਾਈਆਂ ਤੇ ਇਸ ਤੋਂ ਬਾਅਦ ਉਹਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ ਉਹ ਬੀਬੀ ਖੁਦ ਅਰਦਾਸ ਕਰਦੀ ਐ ਸਾਰੀ ਅਰਦਾਸ ਗਲਤ ਕਰਦੀ ਐ ਜਦੋਂ ਵੀ ਤੁਸੀਂ ਆ ਕੇ ਉਹ ਤੋਂ ਸੁਣ ਸਕਦੇ ਹੋਗੇ ਤੇ ਉਸ ਬੀਬੀ ਨੇ ਕਿਉਂਕਿ ਹਫ਼ਤੇ ਦੇ ਵਿੱਚ ਦੋ ਪਾਠ ਆਜਣ ਪੰਜ ਪਾਠ ਆਜਣ ਸੱਤ ਪਾਠ ਆਜਣ ਸਾਰੇ ਪਾਠ ਦੀ ਬੀਬੀਆਂ ਕਰਦੀਆਂ ਤੁਹਾਨੂੰ ਦੱਸ ਹੀ ਦਿੱਤਾ ਤੇ ਸਾਰੇ ਚੜਾਵਾ ਇਕੱਠਾ ਕਰਕੇ ਪ੍ਰਬੰਧ ਕਮੇਟੀ ਨੂੰ ਦੇ ਦਿੰਦੇ ਨੇ ਅਸੀਂ ਇੱਥੇ ਰਾਗੀ ਗਰੰਥੀ ਬੈਠੇ ਬੇਲੇ ਝਾਕਦੇ ਰਹਿਣੇ ਆਗੇ ਅਸੀਂ ਬੱਚੇ ਕਿੱਥੋਂ ਪਾਲੀਏ ਸੋ ਉਸ ਬੀਬੀ ਨੇ ਇਸੇ ਤਰ੍ਹਾਂ ਕੀਤਾ ਤੇ ਬਾਅਦ ਦੇ ਵਿੱਚ ਮੈਨੂੰ ਦਫ਼ਤਰ ਦੇ ਵਿੱਚ ਬੁਲਾ ਕੇ ਸਕੱਤਰ ਵੱਲੋਂ ਕਿਹਾ ਗਿਆ ਕਿ ਤੁਸੀਂ ਗੱਲ ਕੀ ਕੀਤਾ ਤੁਸੀਂ ਅਰਦਾਸ ਉਹਨੂੰ ਕਿਹੜੇ ਕੈਸੇ ਅਰਦਾਸ ਕਰਨ ਤੁਹਾਡਾ ਹੱਕ ਨਹੀਂ ਹੈਗਾ ਜਦੋਂ ਬੀਬੀਆਂ ਦਾ ਪ੍ਰੋਗਰਾਮ ਹੈ ਲੈਡੀਆਂ ਦਾ ਪ੍ਰੋਗਰਾਮ ਆ ਅਸੀਂ ਜੈਂਟਸ ਨਹੀਂ ਜਾਂਦੇ ਮੈਂ ਕਹਾਂ ਜੀ ਲੇਡੀ ਜੈਂਟਸ ਦਾ ਤਾਂ ਗੁਰੂ ਘਰ ਦੇ ਵਿੱਚ ਕੋਈ ਐਸਾ ਵਿਤਕਰਾ ਨਹੀਂ ਮੰਨਿਆ ਜਾਂਦਾ ਤੇ ਮੈਂ ਤਾਂ ਉਹਦਾ ਫਰਦ ਸਮਝਦਾ ਹੋਇਆ ਗਿਆ ਕਿਉਂਕਿ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਬਾਬਾ ਬੁੱਢਾ ਜੀ ਨੇ ਉਸ ਦਿਨ ਹੁਕਮਨਾਮਾ ਲਿਆ ਸੀ ਮੈਂ ਤਾਂ ਉਹਦਾ ਫਰਦ ਸਮਝਦਾ ਹੋਇਆ ਉੱਥੇ ਪਹੁੰਚਿਆਗਾ ਪਰ ਉਹਨਾਂ ਨੇ ਮੇਰੀ ਇੱਕ ਨਹੀਂ ਮੰਨੀ ਮੈਂ ਕਹਾਂ ਜੀ ਤੁਸੀਂ ੱਤਕਾ ਕਰ ਰਹੇ ਹੋ ਤੇ ਇਸੇ ਤਰ੍ਹਾਂ ਕਰਦਿਆ ਹੋਇਆ ਮੈਂ ਕੁਝ ਦਿਨ ਬਾਅਦ ਫੇਰ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੀ ਇਹ ਜਿਹੜੀ ਪੇਟਾਵਾਂ ਨੇ ਉਹ ਵੀ ਤੁਸੀਂ ਕਿਰਪਾ ਕਰਕੇ ਵਧਾਉਣ ਦੀ ਕਿਰਪਾਲਤਾ ਕਰੋ ਤੁਸੀਂ ਆਪ ਹੀ ਮੇਰੇ ਨਾਲ ਵਾਅਦਾ ਕੀਤਾ ਸੀਗਾ ਸੋ ਇਥੋਂ ਸੰਗਤ ਜੀ ਨੇ ਦੇ ਪਟਾਵਾਂ ਦੇਖ ਲਓ ਕੀ ਕੀ ਚਲਦੀਆਂ ਨੇ ਪ੍ਰਧਾਨ ਕਹਿੰਦਾ ਜੀ 500 ਰੁਪਏ ਦੇ ਵਿੱਚ ਹੀ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ 500 ਰੁਪਏ ਲੈਣਾ ਤੁਸੀਂ ਕੀਰਤਨ ਦਾ 1000 ਰੁਪਏ ਹੋ ਗਿਆ 1000 ਰੁਪਏ ਤੁਸੀਂ ਚਾਰੇ ਜਣਾ ਨੇ ਬੰਨਣਾ ਤਿੰਨ ਤਿੰਨ ਜਣੇ ਤਾਂ ਹੋਗੇ ਸੀ ਕੀਰਤਨ ਕਰਨ ਵਾਲੇ ਜਥਾ ਪੂਰਾ ਹੈ ਤਿੰਨ ਜਣੇ ਦਾ ਤਬਲੇ ਵਾਲਾ ਹੈ ਇੱਕ ਸਾਈਡ ਵਾਲਾ ਹੈ 10 ਦੀ ਡਿਊਟੀ ਲੱਗੀ ਹੈ ਹੈਡਰਾ ਕੀਤੀ ਸੋ ਕਹਿੰਦੇ ਤੁਸੀਂ ਤਿੰਨੇ ਜਾਣਿਆ ਨੇ ਇਹਦੇ ਵਿੱਚ ਜਿਹੜਾ ਤਾਬੇ ਸਿੰਘ ਬੈਠਾ ਉਹਨੂੰ ਵੀ ਦੇ ਸ ਦੇਣਾ ਹੈ ਹਜ਼ਾਰ ਦੇ ਹਜ਼ਾਰ ਪੈ ਤੁਸੀਂ ਵਿੱਚ ਸੁਖਮਨੀ ਸਾਹਿਬ ਦਾ ਪਾਰਕਾ ਵਿੱਚ ਕੀਰਤਨ ਕਰਨਾ ਇਹਦੇ ਵਿੱਚ ਤੁਸੀਂ ਚਾਲ ਜਾਣਿਆ ਨੇ ਪੜਨਾ ਤੇ ਜੋ ਪ੍ਰਸਾਦ ਵਰਤਾਉਂਦਾ ਉਹ ਬਜ਼ੁਰਗ ਬਾਬਾ ਸਾਨੂੰ ਉਹਦਾ ਵੀ ਖਿਆਲ ਰੱਖਣਾ ਪੈਂਦਾ ਉਹਨੂੰ ਵੀ ਕੁਝ ਦੇਣਾ ਪੈਂਦਾ ਹੈ ਸੋ ਮੈਂ ਕਹਾਂ ਨਹੀਂ ਜੇ ਬਹੁਤ ੱਕਾ ਤੁਸੀਂ ਨੇੜੇ ਤੇੜੀ ਪਤਾ ਕਰ ਲਓ ਪ੍ਰਬੰਧ ਕਮੇਟੀਆਂ ਨੇ ਉਹਨਾਂ ਦੇ ਵੀ ਸਾਰੇ ਭੇਟਾਵਾਂ ਸਾਰੇ ਵਧੀਆ ਹੋਈਆਂ ਨੇ ਸਾਰੀਆਂ ਕਮੇਟੀਆਂ ਮਾਣੀਆਂ ਨਹੀਂ ਹੈਗੀਆਂ ਅਤੇ ਸਾਰੇ ਗਰੰਥੀ ਵੀ ਕੋਈ ਚੰਗੇ ਨਹੀਂ ਹੈਗੇ ਮੈਂ ਇਹ ਵੀ ਗੱਲ ਤੁਹਾਨੂੰ ਦੱਸ ਦਵਾਂ ਨੇੜੇ ਜੇ ਕਮੇਟੀਆਂ ਨੇ ਚੰਦਰਨਗਰ ਹੈ ਉੱਥੋਂ ਦੀ ਕਮੇਟੀ ਹੈ ਉੱਥੇ ਮੇਰਾ ਮਿੱਤਰ 5 ਸਾਲ ਤੋਂ ਵੱਧ ਉੱਥੇ ਸੇਵਾ ਕਰਕੇ ਗਿਆ ਅੱਜ ਵੀ ਉਸ ਕਮੇਟੀ ਦੀ ਸਲੰਘਾ ਕਰਦਾ ਤੇ ਸੰਗਤ ਵੀ ਉਸ ਕਮੇਟੀ ਦੀ ਸਲੰਘਾ ਕਰਦੀ ਹੈ ਨੇੜੇ ਫੌਜੀ ਮਾਰਕੀਟ ਗੁਰਦੁਆਰਾ ਸਾਹਿਬ ਹੈ ਉੱਥੇ ਵੀ ਤਕਰੀਬਨ 10 ਸਾਲ ਹੋ ਗਏ ਗਰੰਥੀ ਸਿੰਘ ਨੇ ਉੱਥੇ ਆਏ ਹੋਇਆਂ ਨੂੰ ਉਹ ਵੀ ਉੱਥੋਂ ਦੀ ਕਮੇਟੀ ਬਹੁਤ ਚੰਗੀ ਹੈ ਸੰਗਤ ਸਲੰਘਾ ਕਰਦੀ ਹੈ ਜੋ ਸਹੀ ਹੈ ਉਹਨੂੰ ਸਹੀ ਕਿਹਾ ਜਾਂਦਾ ਹੈ ਜਿਹੜਾ ਗਲਤ ਹੈ ਉਹਨੂੰ ਗਲਤ ਜਦੋਂ ਕਿਹਾ ਜਾਂਦਾ ਹੈ ਜਾਂ ਮੇਰੇ ਵਰਗਾ ਉਹਨੂੰ ਕੋਈ ਮਰਜ਼ਾਦਾ ਤੋਂ ਕੋਈ ਦੱਸਦਾ ਹੈ ਜਾਂ ਕੋਈ ਕਹਿੰਦਾ ਹੈ ਕਿ ਤੁਸੀਂ ਗਲਤ ਕਰ ਰਹੇ ਹੋ ਤਾਂ ਉਹਨੂੰ ਇਸ ਦਾ ਛੁੱਟੀ ਕਰ ਦਿੱਤੀ ਜਾਂਦੀ ਹੈ ਤੇ ਮੈਂ ਕਹਾਂ ਨਹੀਂ ਜੇ ਤੁਸੀਂ ਗਲਤ ਕਰ ਰਹੇ ਹੋ ਤੇ ਪ੍ਰਧਾਨ ਕਹਿੰਦੇ ਪੋਕਦੀ ਆ ਤੇ ਕਰ ਲੈ ਡਿਊਟੀ ਨੇਵ ਦਾ ਸਮਾਨ ਚੱਕ ਤੇ ਜਾ ਮੈਂ ਕਹਾਂ ਨਹੀਂ ਜੇ ੱਤਕਾ ਹੋ ਰਿਹਾ ਤੁਸੀਂ ਪਰ ਮੈਂ ਕਹਾਂ ਮੈਂ ਚਲੋ ਮੈਂ ਇਹਨਾਂ ਨੇ ਇੱਕ ਗੱਲ ਕਰਦਿਆ ਕਰਦਿਆ ਫਿਰ ਉਹਨਾਂ ਨੂੰ ਦੂਸਰੇ ਦਿਨ ਮੈਨੂੰ ਬੁਲਾ ਕੇ ਮੈਨੂੰ 10 ਦਿਨਾਂ ਦਾ ਸਮਾਂ ਦੇ ਕੇ ਮੇਰੀ ਛੁੱਟੀ ਕਰ ਦਿੱਤੀ ਸੀ ਅੱਜ ਤੋਂ 4-5 ਮਹੀਨੇ 4.5 ਮਹੀਨੇ ਪਹਿਲਾਂ ਤੇ ਮੈਂ ਕਹਿੰਦੀ ਜੀ ਇਹ ਬਹੁਤ ਸਾਰਾ ਸਾਰਾ ਥੱਕਾ ਮੈਨੂੰ ਤਾਂ ਹਜੇ 3 ਮਹੀਨੇ ਪੂਰੇ ਵੀ ਨਹੀਂ ਹੋਏ ਡਿਊਟੀ ਕਰੀ ਨੂੰ ਮਿਲ ਤਾਂ 3 ਮਹੀਨੇ ਹਜੇ ਪੂਰੇ ਵੀ ਨਹੀਂ ਹੋਏ ਮੈਂ ਆਪਣੇ ਬੱਚੇ ਲੈ ਕੇ ਕਿੱਥੇ ਜਾਵਾਂ ਬੱਚੇ ਮੇਰੇ ਸਕੂਲ ਪੜ੍ਹਦੇ ਨੇ ਐਡਮਿਸ਼ਨ ਕਰਾਈਆਂ ਨੇ ਤੇ ਟਿਊਸ਼ਨ ਪੜ੍ਹਦੇ ਨੇ ਬੱਚਿਆਂ ਦਾ ਬਿਲਕੁਲ ਮੱਸਾਂ ਬੱਚਿਆਂ ਦਾ ਜੀ ਲੱਗਿਆ ਮੈਂ ਕਿੱਥੇ ਜਾਵਾਂ ਤੇ ਇਹ ਗੱਲ ਮੈਂ ਜਦ ਸੰਗਤਾਂ ਨਾਲ ਸਾਂਝੀ ਕੀਤੀ ਤਾਂ ਸੰਗਤਾਂ ਨੇ ਵੀ ਇਸ ਗੱਲ ਦਾ ਇਤਰਾਜ਼ ਕੀਤਾ ਕਿਹਾ ਕਿ ਇਹ ਇਸੇ ਤਰ੍ਹਾਂ ਹੀ ਕਰਦੇ ਨੇ ਪਹਿਲਾਂ ਵੀ ਗ੍ਰੰਥੀ ਸਿੰਘ ਇੱਥੇ ਇਸੇ ਤਰ੍ਹਾਂ 5 ਮਹੀਨੇ ਕੱਟਿਆ ਉਹ ਵੀ ਵਿਚਾਰਾ ਇੱਥੇ ਰੋਕੇ ਗਿਆ ਇਸ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਹੀ ਹੋਇਆ ਤੇ ਮੈਂ ਇਹਨਾਂ ਨਾਲ ਜਦੋਂ ਪ੍ਰਬੰਧ ਕਰਨਾਂ ਗੱਲ ਕੀਤੀ ਸੰਗਤ ਨੇ ਵੀ ਗੱਲ ਕੀਤੀ ਤਾਂ ਪ੍ਰਧਾਨ ਜੀ ਵੱਲੋਂ ਬਚਨ ਸੀ ਤੂੰ ਜਿੰਨੂੰ ਮਰਜ਼ੀ ਕਹਿ ਦੇ ਜਾ ਕੇ ਜਿਹੜੇ ਮੈਥੇ ਮੈਂ ਅੱਗੇ ਮੈਂ ਗੱਲ ਸੰਗਤਾਂ ਤੱਕ ਪਹੁੰਚਾਉਂਗਾ ਮੈਂ ਕਿਸੇ ਪੱਤਰਕਾਰ ਵੀਰ ਜੀ ਨੂੰ ਕਹੂੰਗਾ ਉਹ ਸਾਡੀ ਇਸ ਵਿਸ਼ੇ ਤੇ ਮਦਦ ਕਰਨਗੇ ਤੈਨੂੰ ਜਿਹੜੇ ਮਰਜ਼ੀ ਪੱਤਰਕਾਰ ਨੂੰ ਕਹਿ ਦੇ ਜਿਹਨੂੰ ਮਰਜ਼ੀ ਜੱਥੇ ਬੰਦੇ ਨੂੰ ਕਹਿ ਦੇ ਮੈਨਕਾ ਤਾਂ ਕੋਈ ਨਾ ਕੋਈ ਤਾਂ ਸਾਡੀ ਸੁਣੂਗਾ ਤਾਂ ਉਸ ਵੇਲੇ ਸੰਗਤਾਂ ਨੇ ਵੀ ਇਹਨਾਂ ਤੇ ਦਬਾਅ ਪਾਇਆ ਸੰਗਤਾਂ ਨੇ ਵੀ ਇਹਨਾਂ ਨੂੰ ਕਿਹਾ ਕਿ ਤੁਸੀਂ ਗਲਤ ਕਰੋ ਮੀਟਿੰਗ ਬੁਲਾਈ ਗਈ ਕਿ ਜਥੇਬੰਦੀ ਆਈ ਗਈ ਐਸ ਕੇ ਐਸ ਜਥੇਬੰਦੀ ਬੁਲਾਈ ਅਤੇ ਰਾਗੀ ਢਾਡੀ ਗ੍ਰੰਥੀ ਪ੍ਰਚਾਰਕ ਆਲ ਇੰਡੀਆ ਇੰਟਰਨੈਸ਼ਨਲ ਉਹ ਵੀ ਉਹਨਾਂ ਦੇ ਨਾਮ ਦੇ ਵੀ ਆਏ ਤੇ ਇਹਨਾਂ ਨੂੰ ਉਹਨਾਂ ਨੇ ਜੋ ਸੰਗਤਾਂ ਨੇ ਬਹੁਤ ਦਿਨਾਂ ਨੂੰ ਕਿਹਾ ਕਿ ਤੁਸੀਂ ਬਹੁਤ ਗਲਤ ਕਰ ਰਹੇ ਹੋ ਤਾਂ ਉਸ ਵੇਲੇ ਤਾਂ ਇਹਨਾਂ ਨੇ ਕੁਝ ਨਹੀਂ ਕਿਹਾ ਅਤੇ ਹੁਣ ਆ ਕੁਝ ਕੁ ਦਿਨਾਂ ਦੀ ਗੱਲ ਹੈ तकरीबन ਆ ਸੰਗਰਾਮ ਬਾਰੇ ਦੀ ਗੱਲ ਹੈ 14 ਤਰੀਕ ਦੀ ਤੇ ਇਹ ਸਾਰੇ ਇਕੱਠੇ ਹੋ ਕੇ ਆ ਗਏ ਤੇ ਮੈਨੂੰ ਇਹਨਾਂ ਨੇ ਇਹਨਾਂ ਨੇ ਮੈਨੂੰ ਧੱਕੇ ਨਾਲ ਸਾਈਨ ਕਰਾਇਆ ਨਹੀਂ ਸੀ ਬਿਨਾ ਕਿ ਗਲਤੀ ਦੱਸੇ ਉਹਦੇ ਵਿੱਚ ਲਿਖਿਆ ਗਿਆ ਕਿ ਭਾਈ ਸਾਹਿਬ ਨੇ ਗਲਤੀਆਂ ਭਾਈ ਸਾਹਿਬ ਦੇ ਗਲਤੀਆਂ ਕਰਕੇ ਇਹਨਾਂ ਨੂੰ ਇਥੋਂ ਇਹਨਾਂ ਨੂੰ ਇਥੇ ਸੇਵਾ ਮੁਕਤ ਕੀਤਾ ਜਾਂਦਾ ਹੈ ਉਹਦੇ ਲਿਖਿਆ ਹੋਇਆ ਇਹਨਾਂ ਨੂੰ ਤਨਖਾਹ ਦਿੱਤੀ ਗਈ April ਤੱਕ ਦੀ ਜਲਦੀ ਮੈਨੂੰ ਕੋਈ ਤਨਖਾਹ ਨਹੀਂ ਦਿੱਤੀ ਗਈ ਤੇ ਮੈਨੂੰ ਧੱਕੇ ਨਾਲ ਸੈਨ ਵੀ ਮੈਨ ਤੋਂ ਕਰਾ ਲਏ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਆ ਗਏ ਮੈਂ ਉੱਥੇ ਇਕੱਲਾ ਕੀ ਕਰਦਾ ਮੈਂ ਬਥੇਰਾ ਕਹਿ ਜੀ ਮੈਂ ਸੈਨ ਨਹੀਂ ਕਰਦਾ ਮੈਂ ਇਸੇ ਤਰ੍ਹਾਂ ਚਲਾ ਜਾਣਾ ਪਰ ਇਹਨਾਂ ਨੇ ਧੱਕੇ ਨਾਲ ਮੈਨ ਤੋਂ ਸੈਨ ਕਰਾਈ ਦੇ ਜੀ ਅਤੇ ਵਿੱਚ ਪੈਰਾ ਛੱਡਿਆ ਹੋਇਆ ਹੈ ਉਹਦੇ ਵਿੱਚ ਕੁਝ ਵੀ ਲਿਖ ਸਕਦੇ ਨੇਗੇ ਬੇਦੀ ਆ ਗਲਤੀ ਸੀ ਦੀ ਆ ਗਲਤੀ ਸੀ ਕੁਝ ਵੀ ਉਹਦੇ ਵਿੱਚ ਕਰ ਸਕਦੇ ਨੇਗੇ ਤੇ ਉਸ ਦਿਨ ਤੋਂ ਉਸ ਦਿਨ ਤੋਂ ਇਹਨਾਂ ਦੇ ਕੁਝ ਮੈਂਬਰ ਜੋ ਮੈਨੂੰ ਇੱਕ ਅਜੀਬ ਦੀ ਨਜ਼ਰ ਦੇ ਨਾਲ ਦੇਖ ਰਹੇ ਨੇ ਕਿ ਜਿਸ ਤੋਂ ਮੈਨੂੰ ਕੁਝ ਲੜਾਈ ਦਾ ਖਤਸ਼ਾ ਵੀ ਨਜ਼ਰ ਆ ਰਿਹਾ ਹੈ ਵੀ ਕੋਈ ਇਹ ਮੈਨੂੰ ਕੁਝ ਨੁਕਸਾਨ ਨਾ ਪਹੁੰਚਾ ਦੇਣ ਤੇ ਮੈਂ ਆਪਣੇ ਅੱਜ ਬੱਚੇ ਤਾਂ ਛੱਡ ਆਇਆ ਹਾਂ ਆਪਣੇ ਬੱਚੇ ਅੱਜ ਮੈਂ ਘਰ ਭੇਜ ਦਿੱਤੇ ਤੇ ਮੈਂ ਇੱਥੇ ਇਕੱਲਾ ਹਾਂ ਮੈਨੂੰ ਡਿਊਟੀ ਵੀ ਨਹੀਂ ਕਰਨ ਦਿੱਤੇ ਕਰਨ ਦਿੱਤੀ ਜਾ ਰਹੀ ਜਦ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਦੇਖੋ ਇੱਕ ਮਿੰਟ ਆ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਹੋ ਰਿਹਾ ਹੈ ਜੀ ਕਿਸੇ ਮਰਗਦਕ ਹੋਵੇ ਆ ਗੁਰਦੁਆਰਾ ਸਾਹਿਬ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਹੋ ਰਿਹਾ ਹੈ ਜਿਹੜੇ ਮੇਰੇ ਨਾਲ ਦੇ ਸਾਥੀ ਸੀ ਜਿਨ੍ਹਾਂ ਦੇ ਲਈ ਮੈਂ ਆਵਾਜ਼ ਉਠਾਈ ਹੈ ਤੇ ਉਹਨਾਂ ਨੇ ਮੇਰੇ ਨਾਲ ਖੜਨ ਦੀ ਬਜਾਏ ਆਪ ਉਹ ਕੀਰਤਨ ਕਰਨਾ ਸੋ ਉਹਨਾਂ ਨੇ ਸ਼ੁਰੂ ਕਰ ਦਿੱਤਾ ਜਿਹੜਾ ਸਾਈਡ ਵਾਲਾ ਭਰਾ ਸੀ ਮੇਰਾ ਵੀਰ ਹੈ ਮੇਰੇ ਉਹ ਗੁਰਪਾਈ ਵੀ ਨੇ ਉਹਨਾਂ ਦਾ ਮੇਰਾ ਕੋਈ ਨਿੱਜੀ ਬੈਰ ਨਹੀਂ ਹੈ ਉਹਨਾਂ ਦਾ ਮੇਰੇ ਕੋਈ ਰੰਜਿਸ਼ ਨਹੀਂ ਹੈ ਹੈ ਤਬਲੇ ਵਾਲਾ ਵੀਰ ਹੈ ਸਾਈਡ ਵਾਲਾ ਵੀਰ ਹੈ ਜਦਕਿ ਉਹਨਾਂ ਨੇ ਉਹਨਾਂ ਨੂੰ ਮੇਰੇ ਨਾਲ ਖੜਨ ਦਾ ਉਹਨਾਂ ਨੂੰ ਚਾਹੁੰਦਾ ਸੀ ਮੈਂ ਮੇਰੇ ਨਾਲ ਖੜ ਦੇ ਪਰ ਅੱਜ ਉਹ ਆਪ ਖੁਦ ਕੀਰਤਨ ਕਰ ਰਹੇ ਨੇ ਖੁਦੋ ਡਿਊਟੀਆਂ ਨਿਭਾ ਰਹੇ ਨੇ ਸਾਰੀਆਂ ਮੈਂ ਇੱਥੇ ਬੇਲਾ ਬੈਠਾ ਹਾਂ ਮੈਨੂੰ ਇਹਨਾਂ ਨੇ ਦੁਬਾਰਾ ਚ ਮੈਂ ਮਾਸਾ ਮਸਾ ਮਨਤਾ ਕਰਕੇ ਮੇਰੇ ਬੱਚਿਆਂ ਦੇ ਪੇਪਰ ਹੋ ਰਹੇ ਨੇ ਜੀ ਤੇ ਬੱਚਿਆਂ ਦੇ ਪੇਪਰ ਹੋ ਰਹੇ ਨੇ ਰਿਜ਼ਲਟ ਆਉਣਾਗਾ ਮੈਨੂੰ ਕੁਝ ਦਿਨ ਦੀ ਮੌਤ ਦਿੱਤੀ ਜਾਵੇ ਤੇ ਇਹਨਾਂ ਨੇ ਮੈਂ ਉਹ ਕੁਝ ਦਿਨ ਕਹਿ ਕੇ ਤੇ ਮੈਨੂੰ ਕਹੇ ਤੁਸੀਂ ਡਿਊਟੀ ਨਹੀਂ ਕਰਨੀ ਗੁਰਦੁਆਰਾ ਸਾਹਿਬ ਮੈਨੂੰ ਅੰਦਰੋਂ ਗੁਰਦੁਆਰਾ ਸਾਹਿਬ ਵੀ ਨਹੀਂ ਜਾਣ ਦਿੰਦੇ ਜਦ ਕਿ ਇੱਥੇ ਕੋਈ ਰੋਕ ਟੋਕ ਨਹੀਂ ਹੈ ਜਾ ਸਕਦੇ ਆਗੇ ਪਰ ਇਹਨਾਂ ਦੀ ਐਨੀ ਇੱਥੇ ਧੱਕਾਸ਼ਾਹੀ ਹੈ ਜੀ ਮੈਂ ਆਪਣੇ ਇੱਥੇ ਕਮਰੇ ਦੇ ਵਿੱਚ ਨਜ਼ਰ ਬੰਦਾਂ ਸੋ ਇਹ ਮੈਂ ਬੇਨਤੀ ਇਹੀ ਕਰਦਾਗਾ ਕਿ ਦੇਖੋ ਇਸ ਸਥਾਨ ਤੇ ਕਮੇਟੀ ਨੂੰ ਤਾਂ 40 ਸਾਲ ਹੋ ਗਏ ਹਨ ਕਮੇਟੀ ਦਾ 40 ਸਾਲ ਦੀ ਕਾਬਜ ਹੈ। ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਆ ਜਿਹੜੀ ਬੀਬੀ ਦੀ ਗੱਲ ਕਰਕੇ ਹਟਿਆ ਜੋ ਨਿਸ਼ਕਾਮ ਸੇਵਾ ਸੁਖਮਨੀ ਸਾਹਿਬ ਦੀ ਪ੍ਰਧਾਨ ਹੈ। ਉਸ ਬੀਬੀ ਨੇ ਇੱਥੇ ਇੱਕ ਬਜ਼ੁਰਗ ਸਾਡੇ ਸੇਵਾਦਾਰ ਜੋ ਦਿਨ ਰਾਤ ਇਥੇ ਵਿਚਾਰੇ ਸੇਵਾ ਕਰਦੇ ਨੇ ਬਜ਼ੁਰਗ ਨੇ 70 ਸਾਲ ਦੀ ਉਹਨਾਂ ਦੀ ਉਮਰ ਹੈ। ਉਹਨਾਂ ਨੂੰ ਉਹ ਭੈੜੇ ਲਫ਼ਜ਼ ਬੋਲੇ, ਉਹ ਗੰਦੇ ਗਾਲਾਂ ਕੱਢ ਕੇ ਸਾ ਇੱਥੇ ਅਤੇ ਨੇ ਬੇਪੱਤੀ ਕੀਤੀ ਉਸ ਬੰਦੇ ਦੀ ਅਤੇ ਉਹ ਵਿਚਾਰੇ ਕਹਿੰਦੇ ਰਹੇ ਕਿ ਸਾਡੀ ਇੱਕ ਮਦਦ ਕਰੋ ਇਹ ਬੀਬੀ ਨੇ ਮੇਰੇ ਨਾਲ ਇਸ ਤਰ੍ਹਾਂ ਮੇਰੀ ਬੇਪੱਤੀ ਕੀਤੀ ਹੈ ਮੇਰੀ ਬੇਇੱਜ਼ਤੀ ਕੀਤੀ ਹੈ ਗਾਲਾਂ ਕੱਢੀਆਂ ਨੇ ਮੇਰੀਆਂ ਮੇਰੀ ਦਾੜੀ ਪੱਟਣ ਤੱਕ ਗਈ ਹੈ ਪਰ ਇਹਨਾਂ ਨੇ ਉਸ ਬੀਬੀ ਨੂੰ ਬਚਾਇਆ ਅਤੇ ਸੱਚ ਦੀ ਗੱਲ ਨਹੀਂ ਸੁਣੀ ਸੋ ਕਹਿਣ ਦਾ ਭਾਵ ਹੈ ਵੀਰੋ ਕਿ ਇੱਥੇ ਮੇਰੇ ਪ੍ਰਵਾਸੀ ਵੀਰ ਵੀ ਰਹਿੰਦੇ ਨੇ ਭਾਂਵੇਂ ਹਿੰਦੂ ਧਰਮ ਨੂੰ ਪੂਜਦੇ ਨੇ ਉਹ ਉਹ ਵੀ ਮੇਰੇ ਵੀਰ ਨੇ ਕੋਈ ਗੱਲ ਨਹੀਂ ਮੈਨੂੰ ਉਹਨਾਂ ਦਾ ਕੋਈ ਇਤਰਾਜ਼ ਨਹੀਂ ਹੈ ਹਿੰਦੂ ਧਰਮ ਦੇ ਇੱਥੇ ਕਲੀਨ ਸੇਵ ਉਹ ਰਹਿੰਦੇ ਨੇਗੇ ਉਹਨਾਂ ਨਾਲ ਮੇਰਾ ਕੋਈ ਬਿਤਕਰਾ ਨਹੀਂ ਹੈ ਪਰ ਮੇਰੇ ਕਹਿਣ ਦਾ ਭਾਵ ਉਹ ਤਾਂ ਆਪਣੀ ਤੀਜੀ ਪੀੜੀ ਪਾਦ ਰਹੇ ਨੇ ਪਰ ਗ੍ਰੰਥੀ ਇੱਥੇ 6 ਮਹੀਨੇ ਨੇ ਟਿਕਦਾ ਹੁਣ ਮੈਂ ਇਹ ਹੀ ਬੇਨਤੀ ਕਰਨਾ ਚਾਹੁੰਦਾਗਾ ਕਿ ਇੱਥੇ ਜੋ ਸਾਨੂੰ ਮੈਨੂੰ ਰੋਕਿਆ ਜਾਂਦਾ ਹੈ ਆਵਾਜ਼ ਨੂੰ ਦਬਾਇਆ ਜਾਂਦਾ ਹੈ ਕਿ ਜਿਹੜੀ ਗੱਲ ਅਸੀਂ ਕਹਤੀ ਉਹ ਗੱਲ ਤੋਂ ਬੋਲ ਦੂਜੀ ਗੱਲ ਨਹੀਂ ਬੋਲਣੀ ਮੈਂ ਕਹਾਂ ਜੀ ਇਸ ਨੂੰ ਮੈਨੂੰ ਕਥਾ ਕਰਨ ਦਿੱਤੀ ਜਾਵੇ ਕਦੇ ਕਥਾ ਨਹੀਂ ਕਰਨ ਦਿੰਦੀ ਕਥਾ ਨਹੀਂ ਕਰਨੀ ਤੁਸੀਂ ਜੇ ਕੋਈ ਮੈਂ ਇਮਾਨਦਾਰੀ ਦੀ ਗੱਲ ਕਰਦਾ ਜਾਂ ਕੋਈ ਹੋਰ ਸੱਚ ਦੀ ਗੱਲ ਕਰਦਾ ਉਹ ਤੋਂ ਰੋਕਿਆ ਜਾਂਦਾ ਹੈ ਥੋੜੀ ਜਿਹੀ ਕੋਈ ਗੱਲ ਹੋ ਜੇ ਇਹ ਭਾਈ ਸਾਹਿਬ ਇਸ ਤਰ੍ਹਾਂ ਕਰਦੇ ਨੇ ਲਾਂਬੇ ਕਿਹੜੀ ਗੱਲਾਂ ਦੇਂਦੇ ਨੇ ਅਰਦਾਸ ਕਰਦੇ ਕਰਦੇ ਥੋੜਾ ਜਿਹਾ ਇਸ ਤਰ੍ਹਾਂ ਜੋ ਇੱਕ ਦੋ ਵਾਰੀ ਮੂੰਹ ਸਾਫ਼ ਕਰ ਲਿਆ ਇਹ ਮੂੰਹ ਸਾਫ਼ ਕਰਦੇ ਨੇ ਜੀ ਬਾਰ-ਬਾਰ ਇਹ ਲੱਤਾਂ ਥੋੜੀ ਜਿਹੀ ਇਸ ਤਰ੍ਹਾਂ ਐ ਇਸ ਤਰ੍ਹਾਂ ਕਰ ਅਰਦਾਸ ਦੇ ਵਿੱਚ ਇਸ ਤਰ੍ਹਾਂ ਖੜਦੇ ਨੇ ਇਹੋ ਜਿਹੀਆਂ ਗੱਲਾਂ ਤੇ ਟੋਕਾ ਟਿਕਾਈ ਕੀਤੀ ਜਾਂਦੀ ਹੈ ਸੋ ਮੇਰੀ ਬੇਨਤੀ ਇਹੀ ਹੈ ਜੀ ਕਿ ਸਾ ਮੇਰੀ ਇਸ ਵਿਸ਼ੇ ਤੇ ਮਦਦ ਕੀਤੀ ਜਾਵੇ ਤਾਂ ਜੋ ਮੈਨੂੰ ਇਨਸਾਫ ਦਿੱਤਾ ਜਾਵੇ ਨਹੀਂ ਤਾਂ ਸੰਗਤ ਜੀ ਹੀ ਮੇਰੀ ਬੇਨਤੀ ਹੈ ਕਿ ਉਸ ਸਮੇਂ ਜੋ ਮੈਨੂੰ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ ਸੋ ਕੋਈ ਆਗਾ ਸੇਸ ਕਰਕੇ ਮੈਨੂੰ ਵਿਚ ਪਾਉਜ਼ ਕਰਨਾ ਪਿਆ ਸੋ ਸੰਗਤ ਜੀ ਇਹ ਬੇਨਤੀ ਹੈ ਕਿ ਪ੍ਰਧਾਨ ਜੀ ਨੇ ਇਥੋਂ ਦੇ ਪ੍ਰਧਾਨ ਜੀ ਨੇ ਅੱਜ ਤੋਂ 4 1/2 ਮਹੀਨੇ ਪਹਿਲਾਂ ਜੇ ਮੇਰੀ ਗੱਲਬਾਤ ਹੋਈ ਉਹਨਾਂ ਨਾਲ ਤੇ ਉਹਨਾਂ ਨੇ ਮੈਨੂੰ ਇਸੇ ਗੱਲ ਇੱਕ ਗੱਲ ਸੰਗ ਸਾਹ ਕਹੀ ਸੀ ਕਿ ਤੈਨੂੰ ਕੱਢ ਕੇ ਹਟੋ ਤੈਨੂੰ ਉਹਦੇ ਆਣੇ ਦੇ ਵਿੱਚ ਕਿਤੇ ਡਿਊਟੀ ਨਹੀਂ ਕਰਨ ਤੇ ਸੇ ਉਹਨਾਂ ਦੀ ਗੱਲ ਸਹੀ ਹੋ ਰਹੀ ਹੈ ਤੇ ਉਹਨਾਂ ਨੇ ਮੈਨੂੰ ਇੱਥੋਂ ਵੀ ਕੱਢਤਾ ਤੇ ਸੰਗਤ ਜੀ ਆਹ ਮੇਰਾ ਹਾਰਮੋਨੀਅਮ ਹੈ ਇਹ ਹਾਰਮੋਨੀਅਮ ਮੇਰਾ ਵਿਕਾਊ ਹੈ ਤੇ ਆਹਾ ਅੱਜ ਗਰੰਥੀ ਸਿੰਘ ਵਾਲਾ ਜਿਹੜਾ ਸੋਪਾ ਹੁੰਦਾ ਹੈ ਇਹ ਵੀ ਮੈਂ ਤਿਆਗਦਾਗਾ ਅਤੇ ਆ ਜਿਹੜੀ ਸਾਨੂੰ ਦੇਖ ਕੇ ਜਾ ਕੇ ਲੋਕ ਤਾਂ ਸਾਨੂੰ ਬਾਬਾ ਜੀ ਕਹਿੰਦੇ ਹਨ ਭਾਈ ਜੀ ਕਹਿੰਦੇ ਹਨ ਪਰ ਇਹ ਸਾਨੂੰ ਕਹੇ ਜਹਾਡੇ ਨਾਲ ਬਿਹੇਵ ਕਰਦੇ ਨੇ ਸੰਗਤ ਇਸ ਗੁਰੂ ਘਰ ਦੇ ਵਿੱਚ ਜੋ ਸੰਗਤ ਆਉਂਦੀ ਹੈ ਉਹ ਬਹੁਤ ਚੰਗੀ ਹੈ ਬਹੁਤ ਸਾਡਾ ਸਤਿਕਾਰ ਕਰਦੀ ਹੈ ਪਰ ਸੰਗਤ ਦੇ ਆਪਦੀ ਮਜਬੂਰੀ ਹੋ ਜਾਂਦੀ ਹੈ ਸੰਗਤ ਦੇ ਵਿੱਚੋਂ ਸਾਹਮਣੇ ਬਜਾਜ ਭਰਾ ਨੇ ਉਹਨਾਂ ਨੇ ਵੀ ਮੇਰੀ ਪਿਛਲੇ ਜਦੋਂ ਵੀ ਮੈਂ ਆਇਆ ਉਹਨਾਂ ਨੇ ਬਹੁਤ ਮਦਦ ਕੀਤੀ ਹੈ ਗੁਰਚੰਨ ਸਿੰਘ ਜੀ ਛੀਨਾ ਜਸਪਾ ਜੀ ਨੇ ਕਰਨੈਲ ਸਿੰਘ ਜੀ ਨੇ ਮਨਪ੍ਰੀਤ ਸਿੰਘ ਵੀਰ ਜੀ ਨੇ ਹੋਰ ਕਿੰਨਾ ਕਿੰਨਾ ਦਾ ਨਾਮ ਲਵਾਂ ਮੇਜਰ ਸਿੰਘ ਜੀ ਨੇ ਜਿਨ੍ਹਾਂ ਨੇ ਮੇਰੀ ਬਹੁਤ ਮਦਦ ਕੀਤੀ ਤੇ ਮੇਰੇ ਨਾਲ ਖੜੇ ਨੇ ਪਰ ਅੱਜ ਉਹ ਵੀ ਮਜਬੂਰ ਹੋ ਗਏ ਨੇ ਸੋ ਮੈਂ ਸੰਗਤ ਜੀ ਆ ਲੋ ਇਹਨਾਂ ਸਮਝੋ ਕਿ ਮੈਂ ਇਹ ਤਿਆਗ ਰਿਹਾ ਮੇਰਾ ਦਰਦ ਸਮਝੋ ਸਾਡੇ ਗਰੰਥੀ ਸਿੰਘ ਦਾ ਦਰਦ ਸਮਝੋ ਇਹ ਮੈਨੂੰ ਮੇਰੇ ਗੁਰੂ ਦੀ ਬਖਸ਼ਿਸ਼ ਹੈ ਆਹ ਦਸਤਾਰ ਮੇਰੇ ਗੁਰੂ ਦੀ ਬਖਸ਼ਿਸ਼ ਹੈ ਇਹ ਮੈਂ ਕਦੇ ਨਹੀਂ ਉਤਾਰਾਂਗਾ ਅਗਾਂਹਤਰਾ ਮੈਂ ਕਦੇ ਨਹੀਂ ਉਤਾਰਾਂਗਾ ਕੋਈ ਬਹਿਲ ਨਹੀਂ ਇਹ ਕੜਮ ਚੌਧਰੀ ਨੇ ਅੱਜ ਨਹੀਂ ਤਾਂ ਕੱਲ ਕੋਈ ਨਾ ਕੋਈ ਤਵਾਜ ਉਠਾਊਗਾ ਕੋਈ ਨਾ ਕੋਈ ਤਾਂ ਸਾਡੇ ਹੱਕਾਂ ਵਾਸਤੇ ਬੋਲੂਗਾ ਅੱਜ ਤੇ ਦਾ ਜੀ ਦੀ ਕੱਲ ਮੈਂ ਵੀਡੀਓ ਸੁਣ ਰਿਹਾ ਸੀਗਾ ਇਸ ਦੇ ਵਿੱਚੋਂ ਇੱਕ ਸਹਿਜਤਾਰੀ ਸਿੱਖ ਨੂੰ ਕਹਿ ਰਿਹਾ ਸੀਗਾ ਕਿ ਤੇਰੇ ਪੱਗ ਬੰਨੀ ਹੋਈ ਐ ਤੂੰ ਆਪਣੀ ਦਾੜੀ ਵੀ ਰੱਖ ਸੋਹਣੇ ਲੱਗੇਗਾ ਆ ਜਥੇਦਾਰ ਜੀ ਜਿਨ੍ਹਾਂ ਦੇ ਦਾੜੀਆਂ ਰੱਖੀਆਂ ਹੋਈਆਂ ਨੇ ਉਹਨਾਂ ਬਾਰੇ ਤਾਂ ਸੋਚੋ ਉਹਨਾਂ ਨਾਲ ਕੀ ਹਾਲ ਹੋ ਰਿਹਾ ਸੋ ਐਨਿਆ ਕੇ ਬੇਤਿਆ ਨੇ ਸੰਗਤ ਜੀ ਮੇਰੇ ਪ੍ਰਬੰਧ ਕਰਨੀ ਆ ਮੇਰੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਐ ਲੁਧਿਆਣਾ ਦੇ ਵਿੱਚ ਐਨੇ ਗੁਰਸਿੱਖ ਨੇ ਜਿਨ੍ਹਾਂ ਦੇ ਬੌੜੇ ਤਕੜੇ ਤਕੜੇ ਕਾਰੋਬਾਰ ਨੇ ਕਿਸੇ ਵੀ ਗੁਰਸਿੱਖ ਵੀਰ ਨੂੰ ਜੋ ਕੋਈ ਮੇਰੇ ਲਾਇਕ ਸੇਵ ਹੋ ਮੈਂ ਕੋਈ ਡਿਊਟੀ ਕਰ ਸਕਾਂ ਆਵਦੇ ਬੱਚਿਆਂ ਦਾ ਪ੍ਰਵਾਹ ਆਪਣੇ ਪਰਿਵਾਰ ਦਾ ਢਿੱਡ ਪਰ ਸਕਾਂ ਮੈਨੂੰ ਛੋੜੀ ਮੋਟੀ ਕੋਈ ਨੌਕਰੀ ਮਿਲ ਜਾਵੇ ਕਿਉਂਕਿ ਮੈਨੂੰ ਇਹਨਾਂ ਨੇ ਹੋਰ ਕਿਸੇ ਗੁਰਦੁਆਰੇ ਲੱਗਣ ਨਹੀਂ ਦੇਣਾ ਇਹਨਾਂ ਨੇ ਕਿਉਂਕਿ ਇਹਨਾਂ ਨੇ ਮੇਰੇ ਹੱਥ ਵੱਡ ਦਿੱਤੇ ਨੇ ਜੀ ਇਹਨਾਂ ਨੇ ਮੇਰੇ ਹੱਥ ਵੱਡ ਦਿੱਤੇ ਨੇ ਐਸੇ ਹੱਥ ਵੱਡੇ ਨੇ ਕਿ ਉੱਥੇ ਵਿੱਚੋਂ ਤੱਕੇ ਨਾਲ ਸਾਈਨ ਕਰਾਏ ਨੇ ਵਿੱਚ ਪੈਰਾ ਛੱਡ ਦਿੱਤਾ ਉਹਦੇ ਵਿੱਚ ਕੁਝ ਵੀ ਲਿਖ ਸਕਦੇ ਨੇ ਇਸ ਵੇਲੇ ਮੈਂ ਆਪਣੇ ਕਮਰੇ ਦੇ ਵਿੱਚ ਖੜਾ ਹਾਂ ਸਾਰਾ ਕੁਝ ਇੱਕ ਕਮਰਾ ਹੈ ਉਹ ਲੋਕ ਦੇ ਦੋ ਤਿੰਨ ਚਾਬੀਆਂ ਜਿਹੜੀਆਂ ਹੁੰਦੀਆਂ ਨੇ ਮੇਰੇ ਕੋਲ ਸਿਰਫ ਇੱਕ ਚਾਬੀ ਹੈ ਉਹਦੀਆਂ ਬਾਕੀ ਚਾਬੀਆਂ ਪ੍ਰਬੰਧਕਾ ਕੋਲ ਹੀ ਨੇ ਕਿ ਕੱਲ ਨੂੰ ਇੱਥੇ ਨਸ਼ੀਲਾ ਪਦਾਰਥ ਜਾਂ ਕੋਈ ਹੋਰ ਸਾਜ਼ਿਸ਼ ਦੇ ਨਾਲ ਮੈਨੂੰ ਮੇਰੇ ਤੇ ਹੋਰ ਕੋਈ ਇਹ ਅਟੈਕ ਕਰ ਸਕਦੇ ਨੇ ਮੈਨੂੰ ਇਸ ਗੱਲ ਦਾ ਖਤਰਾ ਹੈ ਮੈਂ ਇਸ ਇਹ ਗੁਰਦੁਆਰਾ ਸਾਹਿਬ ਛੱਡ ਕੇ ਜਾ ਰਿਹਾ ਕੱਲ ਨੂੰ ਮੇਰੇ ਨਾਲ ਕੋਈ ਵਦੀਕੀ ਹੁੰਦੀ ਹੈ ਕਿਉਂਕਿ ਮੈਂ ਤਾਂ ਆਪ ਦਾ ਪਰਿਵਾਰ ਤਾਂ ਮੈਂ ਆਪ ਦਾ ਸੇਫ ਕਰ ਦਿੱਤਾ ਆਪਣੇ ਘਰ ਪਹੁੰਚਾ ਦਿੱਤਾ ਮੇਰੇ ਪਰਿਵਾਰ ਜਿੱਥੇ ਰੁਕੇ ਗਏ ਮੇਰੇ ਬੱਚੇ ਮੇਰੇ ਬੱਚੇ ਰੁਕੇ ਗਏ ਜਿੱਥੇ ਮੈਂ ਕਿੱਥੇ ਜਾਵਾਂ ਮੈਂ ਮੈਂ ਰੋਣਾ ਨਹੀਂ ਹੁੰਦਾ ਮੈਂ ਰੋਣਾ ਨਹੀਂ ਸੀ ਚਾਹਦਾ ਪਰ ਇਹਨਾਂ ਨੇ ਮਜਬੂਰ ਕਰ ਦਿੱਤਾ ਇਹਨਾਂ ਨੇ ਮਜਬੂਰ ਕਰ ਦਿੱਤਾ ਰੋਣਾ ਤੇ ਕਿੱਥੇ ਜਾਇਆ ਮੈਂ ਮਜਬੂਰੀ ਕਰਕੇ ਕਿਉਂ ਬੱਕਿਆ ਗ੍ਰਾਂਥੀ ਕਿਉਂ ਮਰ ਕੇ ਕਿਉਂ ਇਹਨਾਂ ਦੀ ਤੱਕ ਐਸੀ ਤੇਰਾ ਚੱਲੀ ਜਾਊਗਾ ਮੇਰੀ ਗਲਤੀ ਕੀ ਹੈ ਮੈਂ ਪੁੱਛੀ ਜੇ ਮੇਰੀ ਗਲਤੀ ਦੱਸੋ ਮੇਰੀ ਗਲਤੀ ਵੀ ਨਹੀਂ ਦੱਸ ਰਹੇ ਉਹ ਗੁਰੂ ਕੇ ਪ੍ਰਬੰਧਕ ਕੋ ਓਏ ਉਹ ਕੜਮ ਚੌਧਰੀ ਉਹ ਓਏ ਪੁੱਜੜੋ ਤੁਸੀਂ ਮੇਰੇ ਪੁੱਛੇ ਨਾਲ ਪਵੇਖ ਸਾਗੇ ਤੁਸੀਂ ਸਾਰਾ ਕੁਝ ਕਰ ਗਏ ਮੇਰੀ ਰੋਟੀ ਰੋਟੀ ਦਿਲਾਤਾ ਮਾਰੀਏ ਤੁਸੀਂ ਮੈਂ ਔਰ ਕੀ ਕਰਾਂ ਮੈਨੂੰ ਗੁਰੂ ਨੇ ਤੱਕੜਾ ਬਣਾਇਆ ਮੈਂ ਰੋਣਾ ਨਹੀਂ ਚਾਹੁੰਦਾ ਪਰ ਮਜਬੂਰੀ ਹੋ ਗਈ ਹੈ ਜੇ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੀ ਮਦਦ ਜ਼ਰੂਰ ਕੀਤੀ ਜਾਵੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤੇ ਇੱਥੇ ਜੋ ਤੱਕਾ ਚੱਲ ਰਿਹਾ ਹੈ ਨਾਲ ਹੀ ਬੇਨਤੀ ਕਰਾਂਗਾ ਇਸ ਇਲਾਕੇ ਦੇ ਮੌਜੂਦਾ ਐਮਐਲਏ શ્રી ਮਦਦ لال ਚੌਧਰੀ ਬੱਗਾ ਜੀ ਉਹਨਾਂ ਦਾ ਇਲਾਕਾ ਹੈਗਾ ਉਹ ਵੀ ਆ ਕੇ ਇੱਥੇ ਦੇਖਣ ਤੇ ਉਹਨਾਂ ਦੇ ਨੁਮਾਇंदे ਇੱਥੇ ਕੀ ਕਰ ਰਹੇ ਨੇ ਕੀ ਉਹ ਸੱਚ ਦਾ ਸਾਥ ਦੇ ਰਹੇ ਨੇਗੇ ਜਾਂ ਇੱਥੇ ਕਿਉਂਕਿ ਜਿੱਦੇ ਮੈਨੂੰ ਉੱਪਰ ਤੱਕ ਮੇਰੇ ਕਮਰੇ ਤੱਕ ਆ ਗਿਆ ਉਹ ਮੇਰੇ ਕਮਰੇ ਤੱਕ ੱੱਕੇ ਸ਼ਾਹੀ ਨਾਲ ਉਹਨਾਂ ਨੇ ਮੇਰਾ ਸਾਰਾ ਕੁਝ ਹੋ ਕਰਾਇਆਗਾ ਸੋ ਇਹ ਬੇਨਤੀ ਹੈ ਸੰਗਤ ਜੀ ਕਿ ਮੈਂ ਇੱਥੋਂ ਜਾ ਰਿਹਾ ਮੈਨੂੰ ਪਤਾ ਮੈਂ ਕਿੱਥੇ ਜਾਵਾਂਗਾ ਸੋ ਇਹ ਬੇਨਤੀ ਸੰਗਤ ਨੇ ਪ੍ਰਵਾਨ ਕਰਨੀ ਜੀ ਸੋ ਇਥੋਂ ਦੀਆਂ ਐਵੇਂ ਤੁਸੀਂ ਸਿੱਖੋ ਕਹੀ ਜਾਂਦੇ ਆ ਆਰਐਸਐ ਸਾਡੀ ਆਹ ਕਰਤੀ ਆਰਐਸਐ ਨੇ ਸਾਡ ਨੂੰ ਬਨੋ ਕਾਤਾ ਸਾਡੇ ਸਿੱਖਾਂ ਨੂੰ ਪਰਮਾਉਂਦੀ ਹੈ 크ਰਿਸਚਨ ਇਸਾਈ ਤਾਂ ਸਾਨੂੰ ਐ ਕਰਦਾਗਾ ਪਰ ਉਹਨਾਂ ਦਾ ਕੀ ਕਸੂਰ ਹੈ ਆਇਨਾ ਇਹਨਾਂ ਬੁਤਰਾ ਨੂੰ ਵੀ ਦੇਖੋ ਆਕੜਾ ਮਚੌਧਰਿਆ ਨੂੰ ਵੀ ਦੇਖੋ ਇਹਨਾਂ ਨੂੰ ਵੀ ਆ ਕੇ ਦੇਖੋ ਵੀ ਕੀ ਸਾਡੇ ਨਾਲ ਹੋ ਰਿਹਾ ਹੈ ਸਾਡੇ ਸਿੱਖ ਸਾਡੇ ਸਿੱਖਾਂ ਨਾਲ ਕੀ ਕਰ ਰਹੇ ਨੇਗੇ ਸੋ ਇਹ ਬੇਨਤੀ ਸੰਗਤ ਨੇ ਪ੍ਰਵਾਨ ਕਰਨੀ ਜੀ ਤਾਂ ਕਿ ਮੈਨੂੰ ਬੜਾ ਦੁੱਖ ਹੁੰਦਾ ਉਸ ਵੇਲੇ ਜਦ ਮੇਰੀ ਛੇਛਾਲਾ ਦੀ ਬੱਚੀ ਨੇ ਮੈਨੂੰ ਆ ਕੇ ਪੁੱਛਿਆ ਕਿ ਡੈਡੀ ਤੁਸੀਂ ਕਿਰਤਲ ਕਿਉਂ ਨਹੀਂ ਕਰ ਰਹੇ ਹੋ ਤੁਸੀਂ ਪਾੜ ਕਿਉਂ ਨਹੀਂ ਕਰਨ ਜਾਂਦੇ ਗੁਰਦੁਆਰੇ ਮੈਂ ਮੇਰੇ ਖੋਸ ਵੇਲੇ ਜਵਾਬ ਨਹੀਂ ਸੀ ਦ ਉਸ ਵੇਲੇ ਸੋ ਮੈਂ ਇਮੋਸ਼ਨਲੀ ਤੁਹਾਨੂੰ ਕਰ ਰਿਹਾ ਕਿਸੇ ਗੱਲ ਤੋਂ ਪਰ ਇਹ ਮੇਰੀ ਮਜਬੂਰੀ ਹੋ ਗਈ ਹੈ ਕਿ ਮੈਨੂੰ ਇਹ ਸਾਰਾ ਕੁਝ ਕਰਨਾ ਪੈ ਰਿਹਾ ਹੈ ਤੇ ਮੈਨੂੰ ਇਹ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਜੋ ਕਿਸੇ ਨਾ ਕਿਸੇ ਜੱਥੇਦਾਰ ਤੇ ਕਿਸੇ ਨਾ ਕਿਥੇ ਸਿੱਖ ਸਿੱਖਾਂ ਨੂੰ ਚਾਣ ਵਾਲੇ ਸਾਨੂੰ ਸਤਕਾਰ ਦੇਣ ਵਾਲੇ ਬਹੁਤੇ ਨੇ ਇਹ ਨਹੀਂ ਕਿ ਹਜੇ ਗੁਰੂ ਘਰ ਤੇ ਸਾਰਾ ਕੁਝ ਹੀ ਖਤਮ ਹੋ ਗਿਆ ਹੈਗੇ ਨੇ ਹਜੇ ਵੀ ਮੈਨੂੰ ਵਿਸ਼ਵਾਸ ਹੈ ਕਿ ਮੇਰੀ ਮੇਰੀ ਪੱਖ ਮੇਰਾ ਸੁਣਿਆ ਜਾਵੇ ਪ੍ਰਬੰਧਕਾਂ ਦਾ ਵੀ ਪੱਖ ਸੁਣਿਆ ਜਾਵੇ ਤੇ ਨਹੀਂ ਇੱਕ ਕੱਲ ਮੇਰਾ ਪੱਖ ਪ੍ਰਬੰਧਕਾਂ ਦਾ ਵੀ ਪੱਖ ਸੁਣਿਆ ਜਾਵੇ ਕਿ ਉਹਨਾਂ ਉਹ ਕੀ ਕਰਦੇ ਨੇ ਮੇਰੀ ਕੀ ਗਲਤੀ ਹੈ ਤੇ ਇੱਥੇ ਸੰਗਤ ਤੋਂ ਵੀ ਆ ਕੇ ਪੁੱਛਿਆ ਜਾਵੇ ਵੀ ਕੀ ਕੀ ਇੱਥੇ ਹੁੰਦਾਗਾ ਸੋ ਐਨੀ ਇਹ ਬੇਨਤੀ ਮੇਰੀ ਪ੍ਰਵਾਨ ਕਰਨੀ ਜੀ ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਬਦਕਟ ਕੋ ਤੁਮੇ ਤੋਂ ਬੋਲਿਆ ਗਿਆ ਹੋਵੇ ਉਹਦੇ ਲਈ ਮੈਂ ਖਿਮਾ ਮੰਗਦਾ ਮੈਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ